ਸਾਲ ਬਾਅਦ ਇਨਸਾਫ, ਮੁਲਜ਼ਮ ਮੋਨੂ ਨੂੰ ਉਮਰ ਕੈਦ ਤੇ 50,000 ਰੁਪਏ ਜੁਰਮਾਨਾ। 2010 ਚ ਸੈਕਟਰ 38 ਚ ਰੇਪ ਤੋਂ ਬਾਅਦ ਬੇਰਹਿਮੀ ਨਾਲ ਉਤਾਰਿਆ ਸੀ ਨੇਹਾ ਨੂੰ ਮੌਤ ਦੇ ਘਾਟ। ਪੀਯੂ 'ਚ ਖਤਮ ਹੋਇਆ ਵਿਦਿਆਰਥੀਆਂ ਦਾ ਪ੍ਰਦਰਸ਼ਨ, ਵਾਈਸ ਚਾਂਸਲਰ ਦੇ ਆਫਿਸ ਦਾ ਖੁੱਲਿਆ ਗੇਟ, 28 ਦਿਨਾਂ ਤੱਕ ਚੱਲਿਆ ਪ੍ਰੋਟੈਸਟ। ਪੰਜਾਬ 'ਚ ਮੁੜ ਵੱਜਣ ਜਾ ਰਿਹਾ ਚੋਣ ਬਿਗਲ, ਥੋੜੀ ਦੇਰ 'ਚ ਪੰਜਾਬ ਰਾਜ ਚੋਣ ਕਮਿਸ਼ਨ ਦੀ ਪ੍ਰੈਸ ਕਾਨਫਰੰਸ। 23 ਜ਼ਿਲ੍ਹਾ ਪ੍ਰੀਸ਼ਦ ਤੇ 154 ਪੰਚਾਇਤ ਸਮਿਤੀਆਂ ਦਾ ਚੋਣਾਂ ਦਾ ਹੋਏਗਾ ਐਲਾਨ। ਹਰਿਆਣਾ 'ਚ ਖਿਡਾਰੀ ਦੀ ਮੌਤ ਮਾਮਲੇ ਨੂੰ ਲੈ ਕੇ ਸੀਐਮ ਸੈਣੀ ਦਾ ਮੁੱਖ ਮੰਤਰੀ ਤੇ ਪਲਟਵਾਰ, ਕਿਹਾ ਪੰਜਾਬ 'ਚ ਤਾਂ ਖੇਡ ਗਰਾਊਂਡ 'ਚ ਕਬੱਡੀ ਖਿਡਾਰੀ ਨੂੰ ਮਾਰੀਆਂ ਸੀ ਗੋਲੀਆਂ, ਸੀਐਮ ਮਾਨ ਨੇ ਚੱਕੇ ਸੀ ਹਰਿਆਣਾ 'ਚ ਖੇਡ ਪ੍ਰਬੰਧਾਂ ਤੇ ਸਵਾਲ। ਪੰਜਾਬ ਭਰ 'ਚ ਰੋਡਵੇਜ਼ ਕਰਮਚਾਰੀਆਂ ਦਾ ਜ਼ੋਰਦਾਰ ਪ੍ਰਦਰਸ਼ਨ, ਸ਼ਹਿਰ-ਸ਼ਹਿਰ ਪੈਟਰੋਲ ਦੀਆਂ ਬੋਤਲਾਂ ਲੈ ਕੇ ਕੀਤੇ ਮੁਜ਼ਾਹਰੇ, ਪੁਲਿਸ ਨਾਲ ਹੋਈ ਖਿੱਚਧੂਹ। ਰੋਡਵੇਜ਼ ਮੁਲਾਜ਼ਮਾਂ ਦੇ ਪ੍ਰਦਰਸ਼ਨ ਤੇ ਮੰਤਰੀ ਹਰਪਾਲ ਚੀਮਾ ਦਾ ਬਿਆਨ, ਕਿਹਾ ਮੁਲਾਜ਼ਮਾਂ ਦੀਆਂ ਮੰਗਾਂ ਤੇ ਸਰਕਾਰ ਕਰ ਰਹੀ ਹੈ ਵਿਚਾਰ, ਦਿੱਤੇ ਸਮੇਂ ਤੱਕ ਕਰਨ ਇੰਤਜ਼ਾਰ, ਆਪਣੀ ਜਾਂ ਕਿਸੇ ਦੀ ਜਾਨ ਖਤਰੇ 'ਚ ਪਾਉਣਾ ਗਲਤ। ਪੰਜਾਬ 'ਚ ਸਰਕਾਰੀ ਪੈਨਲ 'ਚ ਲਿਆਂਦੇ ਜਾਣਗੇ 300 ਸਰਕਾਰੀ ਡਾਕਟਰ, ਸਰਹੱਦੀ ਇਲਾਕੇ 'ਚ ਤਾਇਨਾਤ ਡਾਕਟਰਾਂ ਤੇ ਟੀਚਰਸ ਨੂੰ ਮਿਲੇਗਾ ਸਪੈਸ਼ਲ ਇਨਸੈਂਟਿਵ, ਮਾਈਨਿੰਗ ਤੇ ਮਿਨਰਲ ਨੂੰ ਲੈ ਕੇ ਬਣਾਇਆ ਜੀਪੀਐਸ ਸਿਸਟਮ। ਪੈਰੋਲ ਰੱਦ ਹੋਣ ਤੇ ਐਮਪੀ ਅੰਮ੍ਰਿਤਪਾਲ ਨੇ ਮੁੜ ਕੀਤਾ ਹਾਈ ਕੋਰਟ ਦਾ ਰੁਖ, ਪੰਜਾਬ ਸਰਕਾਰ ਦੇ ਫੈਸਲੇ ਨੂੰ ਦਿੱਤੀ ਚੁਣੌਤੀ, ਸਰਕਾਰ ਨੇ ਪੈਰੋਲ ਦੇਣ ਤੋਂ ਕੀਤਾ ਸੀ ਇਨਕਾਰ। ਜਲੰਧਰ ਦਰਿੰਦਗੀ ਮਾਮਲੇ 'ਚ ਪੀੜਿਤ ਪਰਿਵਾਰ ਨੇ ਗਵਰਨਰ ਕੋਲ ਕੀਤੀ ਸ਼ਿਕਾਇਤ, ਏਸੀਪੀ ਤੇ SHO ਤੇ ਧਮਕੀਆਂ ਦੇਣ ਦੇ ਇਲਜ਼ਾਮ, ਕਿਹਾ ਹਾਲੇ ਵੀ ਇਹਨਾਂ ਦੋਨਾਂ ਤੋਂ ਸਾਨੂੰ ਡਰ। ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਦਾ ਪ੍ਰੋਫੈਸਰਾਂ ਨੂੰ ਹੁਕਮ, ਸਾਰੇ ਵਿਭਾਗਾਂ ਦੇ ਦਫ਼ਤਰੀ ਕੰਮਕਾਜ ਪੰਜਾਬੀ 'ਚ ਕੀਤੇ ਜਾਣ ਦਸਤਖਤ, ਪੱਤਰ ਕੀਤਾ ਜਾਰੀ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਪੰਜਾਬ ਦੇ ਇੱਕ ਸਾਬਕਾ ਮੰਤਰੀ ਦੀ ਸ਼ਬਦਾਵਲੀ ਦਾ। ਪੰਜਾਬ ਦੇ ਸਾਬਕਾ ਕੈਬਨਿਟ ਮਿਨਿਸਟਰ ਕੁਲਦੀਪ ਸਿੰਘ ਧਾਲੀਵਾਲ ਨੇ SHO ਦੇ ਲਈ ਭੱਦੀ ਸ਼ਬਦਾਵਲੀ ਵਰਤੀ ਹੈ। ਦਰਅਸਲ Traffic control ਨਾ ਕਰਨ ਨੂੰ ਲੈ ਕੇ MLA ਦਾ ਪਾਰਾ ਚੜ ਗਿਆ। SHO ਨੂੰ ਨਾ ਦੇਖ ਕੇ MLA Kuldeep Dhaliwal ਗੁੱਸੇ 'ਚ ਆ ਗਏ ਤੇ ਉੱਥੇ ਹੀ ਬੋਲਣ ਲੱਗ ਪਏ। ਉਹਨਾਂ ਵੱਲੋਂ SHO ਬਾਰੇ ਅਪਸ਼ਬਦ ਬੋਲੇ ਗਏ, SHO ਬਾਰੇ ਉਹਨਾਂ ਨੇ ਜਿਹੜੇ ਸੀ ਉਹ ਭੱਦੀ ਸ਼ਬਦਾਵਲੀ ਵਰਤੀ ਔਰ ਕਿਹਾ ਕਿ SHO ਕਿੱਥੇ ਹੈ, ਬੁਲਾਓ ਉਹਨੂੰ। ਟ੍ਰੈਫਿਕ ਅਸਲ ਦੇ ਵਿੱਚ ਜਾਮ ਹੋ ਰਿਹਾ ਸੀ ਤਾਂ ਮੰਤਰੀ ਧਾਲੀਵਾਲ ਖੁਦ ਸੜਕ ਤੇ ਉਤਰ ਗਏ ਔਰ ਉਸ ਮੌਕੇ ਤੇ ਖੁਦ Traffic control ਕਰਨ ਲੱਗ ਪਏ। ਇੱਕ ਵਾਰੀ ਤੁਹਾਨੂੰ ਸੁਣਾਉਣੇ ਆ ਕੀ ਕੁਝ ਕਿਹਾ Kuldeep Dhaliwal ਨੇ।
ਕਰੋ ਕਰੋ ਅੱਗੇ, ਪਤਾ ਨਹੀਂ ਕਿੱਥੇ ਮਰਿਆ, ਅੱਗੇ ਲਾ ਕੇ ਸੱਚੋ ਗੱਲਾਂ ਬਾਤ ਕਰੋ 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 ਕਰੋ। ਅੱਗੇ ਪਤਾ ਨਹੀਂ ਕਿੱਥੇ ਮਰਿਆ।
ਤਾਂ ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ ਜਿੱਥੇ SHO ਮੌਕੇ ਤੇ ਮੌਜੂਦ ਨਹੀਂ ਸੀ ਔਰ Traffic control ਕਰ ਰਹੇ ਸੀ। ਖੁਦ ਆਪਣੀ ਗੱਡੀ 'ਚੋਂ ਉਤਰੇ, Traffic control ਕਰਨ ਲੱਗ ਪਏ, ਗੱਡੀਆਂ ਲੰਘਾਉਣ ਲੱਗ ਪਏ ਔਰ ਇਸ ਮੌਕੇ ਤੇ ਉਹਨਾਂ SHO ਬਾਰੇ ਭੱਦੀ ਸ਼ਬਦਾਵਲੀ ਵਰਤਦਿਆਂ ਕਿਹਾ ਕਿ SHO ਕਿੱਥੇ ਮਰਿਆ, ਸੱਦੋ ਉਸ ਨੂੰ। ਤਾਂ ਉਸ ਤੋਂ ਬਾਅਦ ਸਾਬਕਾ ਮੰਤਰੀ ਖੁਦ ਸੜਕ ਤੇ ਖੜੇ ਟ੍ਰੈਫਿਕ ਕਢਵਾਉਂਦੇ ਨਜ਼ਰ ਆਏ ਔਰ ਨਾਲ ਦੀ ਨਾਲ ਕਾਫੀ ਕੁਝ ਬੋਲਦੇ ਵੀ ਰਹੇ, ਜੋ ਉੱਥੇ ਕੈਮਰੇ ਦੇ ਵਿੱਚ ਰਿਕਾਰਡ ਹੋ ਗਿਆ। ਅੰਮ੍ਰਿਤਸਰ ਦੀਆਂ ਤਸਵੀਰਾਂ ਨੇ।
ਅੱਗੇ ਪਤਾ ਨਹੀਂ ਕਿੱਥੇ ਮਰਿਆ, ਅੱਗੇ ਲਾ ਕੇ ਸੱਚੋ ਗੱਲਾਂ ਬਾਤ ਕਰੋ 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 ਕਰੋ। ਅੱਗੇ ਪਤਾ ਨਹੀਂ ਕਿੱਥੇ ਮਰਿਆ, ਅੱਗੇ ਲਾ ਕੇ ਸੱਚੋ ਗੱਲਾਂ ਬਾਤ ਕਰੋ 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 ਕਰੋ।
ਅਮਿਤ ਸ਼ਰਮਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਅਮਿਤ, ਪਹਿਲਾਂ ਪੂਰਾ ਮਾਮਲਾ ਸਮਝਣਾ ਚਾਹਾਂਗੇ, ਕਿਉਂ Kuldeep Dhaliwal ਇੰਨੇ ਗੁੱਸੇ 'ਚ ਆ ਗਏ, ਹੋਇਆ ਕੀ ਸੀ?
ਵਿਜੇ, ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕਰੀਏ, ਅੱਜ ਕੁਲਦੀਪ ਸਿੰਘ ਧਾਲੀਵਾਲ ਦਾ ਇੱਕ ਅਲੱਗ ਰੂਪ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ ਲੋਕ ਪਰੇਸ਼ਾਨ ਹੁੰਦੇ ਆ, ਸਾਰੇ ਪੰਜਾਬ ਨੂੰ ਪਤਾ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦਾ ਜਿਹੜਾ ਵਿਧਾਨ ਸਭਾ ਏਰੀਆ, ਉੱਥੋਂ ਦੇ ਵਿਧਾਇਕ ਹੈ, ਤੇ ਜਦੋਂ ਸੜਕਾਂ ਤੇ ਨਿਕਲਦੇ ਆ ਤੇ ਲੋਕਾਂ ਦੀ ਪਰੇਸ਼ਾਨੀ ਵੇਖ ਕੇ ਕਾਫੀ ਕਦੀ-ਕਦੀ ਗੁੱਸੇ 'ਚ ਆ ਜਾਂਦੇ ਆ, ਲੋਕ ਟ੍ਰੈਫਿਕ ਨਾਲ ਜੂਝਦੇ ਨਜ਼ਰ ਆਉਂਦੇ ਆ। ਸੋ ਅੱਜ ਉਹਨਾਂ ਨੇ ਉਸ ਜਗ੍ਹਾ ਤੇ ਖੜੇ ਹੋ ਕੇ ਖੁਦ ਟ੍ਰੈਫਿਕ ਨੂੰ ਬਹਾਲ ਕਰਨ ਦੀ ਕੋਸ਼ਿਸ਼ ਕੀਤੀ। ਲੋਕ ਜਦੋਂ ਪੁਲਿਸ ਦੇ ਖਿਲਾਫ ਉਹਨਾਂ ਨੂੰ ਕਹਿੰਦੇ ਸੀ ਕਿ ਇੱਥੇ ਦੇ ਇਸ ਸੜਕ ਤੇ ਹਰ ਰੋਜ਼ ਕੁਝ ਇਹੋ ਹੀ ਹਾਲਾਤ ਦੇਖਣ ਨੂੰ ਮਿਲਦੇ ਆ, ਸੋ ਕਾਫੀ ਸਮਾਂ ਲਗਾ ਕੇ ਕੁਲਦੀਪ ਸਿੰਘ ਧਾਲੀਵਾਲ ਜਦੋਂ ਟ੍ਰੈਫਿਕ ਨੂੰ ਬਹਾਲ ਕਰਨ ਦੀ ਕੋਸ਼ਿਸ਼ ਦੇ ਵਿੱਚ ਜੁਟੇ ਸੀ, ਉਸ ਵੇਲੇ ਪੁਲਿਸ ਦੇ ਜਿਹੜੇ ਇੰਸਪੈਕਟਰ ਸੀ ਹਰਚੰਦ ਨਾਮ ਦੇ, ਜਿਹੜੇ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਥਾਣੇ ਦੇ ਇੰਸਪੈਕਟਰ ਹੈ, ਉਹ ਉਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਨਜ਼ਰ ਨਹੀਂ ਆਏ। ਹਾਲਾਂਕਿ ਉਹ ਥੋੜਾ ਦੂਰ ਖੜੇ ਸੀ। ਜਿਹੜੇ ਕੰਮ ਪੁਲਿਸ ਨੂੰ ਕਰਨੇ ਹੁੰਦੇ ਆ, ਉਹ ਇੱਕ ਵਿਧਾਇਕ ਉਹ ਖੁਦ ਕਰਦੇ ਸੀ। ਉਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਨੂੰ ਥੋੜਾ ਗੁੱਸਾ ਆਇਆ। ਉਹਨਾਂ ਨੇ ਹਰਚੰਦ ਨੂੰ ਜਦੋਂ ਆਪਣੇ ਆਸ-ਪਾਸ ਨਹੀਂ ਦੇਖਿਆ ਤੇ ਉਹਨਾਂ ਦੇ ਬੋਲ ਵੀ ਵਿਗੜੇ। ਸੋ ਹਾਲਾਂਕਿ ਉਸ ਤੋਂ ਬਾਅਦ ਹਰਚੰਦ ਜਦੋਂ ਉਹਨਾਂ ਦੇ ਕੋਲ ਆਇਆ ਇੰਸਪੈਕਟਰ ਜਿਹੜਾ, ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ ਉਹਨੂੰ ਚੰਗੀ ਖਰੀ ਖੋਟੀ ਸੁਣਾਈ ਤੇ ਉਸ ਨੂੰ ਇਹ ਵੀ ਆਸ਼ਵਾਸਨ ਉਸ ਦੇ ਕੋਲੋਂ ਲਿੱਤਾ ਕਿ ਅੱਜ ਤੋਂ ਬਾਅਦ ਲੋਕਾਂ ਨੂੰ ਜਿਹੜੀ ਮੁਸ਼ਕਲਾਂ ਟ੍ਰੈਫਿਕ ਦੀ ਆਉਂਦੀਆਂ ਵਾ, ਉਹ ਟ੍ਰੈਫਿਕ ਦੀ ਮੁਸ਼ਕਲਾਂ ਲੋਕਾਂ ਨੂੰ ਨਹੀਂ ਆਉਣਗੀਆਂ ਤੇ ਇਸ ਜਗ੍ਹਾ ਤੇ ਕੁਝ ਮੁਲਾਜ਼ਮਾਂ ਨੂੰ ਪੱਕੇ ਤੌਰ ਤੇ ਤੈਨਾਤ ਕੀਤਾ ਜਾਏ ਤਾਂ ਕਿ ਉਹ ਟ੍ਰੈਫਿਕ ਨੂੰ ਹਰ ਸਮੇਂ ਬਹਾਲ ਕਰਦੇ ਰਹਿਣ। ਵਿਜੇ।
ਸੋ ਅਮਿਤ, ਇਸ ਦੇ ਵਿੱਚ ਸਵਾਲ ਇਹ ਹੈ ਕਿ ਚਲੋ MLA ਜਾਂ ਵਿਧਾਇਕ, ਮੰਤਰੀ, ਸਾਬਕਾ ਮੰਤਰੀ ਦਾ ਤੈਸ਼ ਚ ਆਉਣਾ, ਪਬਲਿਕ ਦੀ ਪਰੇਸ਼ਾਨੀ ਨੂੰ ਦੇਖ ਕੇ ਉਹਨਾਂ ਦਾ ਹਾਈਪਰ ਹੋ ਜਾਣਾ, ਉਹ ਇੱਕ ਅਲੱਗ ਗੱਲ ਹੈ, ਸਮਝ ਵੀ ਆਉਂਦਾ ਹੈ। ਪਰ ਆਪਣੀ ਸ਼ਬਦਾਵਲੀ ਤੇ ਕੰਟਰੋਲ ਨਾ ਹੋਣਾ, ਸ਼ਰੇਆਮ ਸੜਕ ਤੇ ਖੜ ਕੇ ਗਾਲਾਂ ਕੱਢਣ ਲੱਗ ਜਾਣਾ, ਗੰਦੇ ਮੰਦੇ ਸ਼ਬਦ ਬੋਲਣਾ, ਡਿਊਟੀ ਦੇ ਵਿੱਚ ਕੋਤਾਹੀ ਹੋ ਸਕਦੀ ਹੈ ਕਿਸੇ ਦੀ, ਇਸ ਦੇ ਵਿੱਚ ਇਹ ਤੇ ਇਨਸਾਨ ਹੈ, ਹਰ ਬੰਦਾ ਆਪਣੇ ਤਰੀਕੇ ਨਾਲ ਗਲਤੀਆਂ ਵੀ ਕਰਦਾ ਹੈ, ਕੋਈ ਕੋਈ ਕੋਤਾਹੀ ਵੀ ਹੋਈ ਹੋਣੀ ਹੈ। ਪਰ ਕੀ ਇਹ ਸ਼ਬਦਾਵਲੀ ਪੁੱਛਿਆ ਨਹੀਂ ਉਹਨਾਂ ਨੂੰ ਕਿ ਇਹ ਸ਼ਬਦਾਵਲੀ ਠੀਕ ਹੈ ਜਿਹੜੀ ਤੁਸੀਂ ਵਰਤ ਰਹੇ ਹੋ? ਔਰ ਕੈਮਰਾ, ਤੁਹਾਨੂੰ ਇਹ ਵੀ ਪਤਾ ਹੈ ਕਿ ਉੱਥੇ ਕੈਮਰਾ ਰਿਕਾਰਡਿੰਗ ਵੀ ਹੋ ਰਹੀ ਹੈ।
ਜੀ, ਜੇ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਦੀ, ਕੋਈ ਪਹਿਲੀ ਵਾਰੀ ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਕੁਝ ਇਹੋ ਜਿਹੇ ਸੁਰ ਇਹ ਨਹੀਂ ਹੈ ਕਿ ਪਹਿਲੀ ਵਾਰ ਸੁਣਨ ਨੂੰ ਮਿਲਿਆ। ਇਸ ਤੋਂ ਪਹਿਲਾਂ ਵੀ ਕਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਵੇਲੇ ਵੀ ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਕਾਫੀ ਫਰਕ ਦੇਖਣ ਨੂੰ ਮਿਲਦਾ ਹੈ। ਕੋਈ ਸਵਾਲ ਪੁੱਛਣ ਦੇ ਉਹ ਕਈ ਵਾਰੀ ਭੜਕ ਜਾਂਦੇ ਆ। ਸੋ ਇੱਕ ਗੱਲ ਤੁਹਾਡੀ ਸਹੀ ਹੈ ਕਿ ਡਿਊਟੀ ਦੇ ਵਿੱਚ ਕੁਤਾਹੀ ਹੋ ਸਕਦੀ ਹੈ, ਲੇਕਿਨ ਇੱਕ ਜ਼ਿੰਮੇਵਾਰ ਇਨਸਾਨ ਜਿਹੜਾ ਕਿ ਕਈ ਲੋਕਾਂ ਦੁਆਰਾ ਵੋਟ ਪਾ ਕੇ ਵਿਧਾਇਕ ਬਣਾਇਆ ਹੋਇਆ, ਫਿਰ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਜਿਹੜਾ ਕਾਨੂੰਨ ਵਿਵਸਥਾ ਨੂੰ ਜਿਹੜਾ ਸਹੀ ਸੁਚਾਰੂ ਢੰਗ ਨਾਲ ਹਮੇਸ਼ਾ ਚਲਾਉਂਦਾ ਵਾ, ਨਾਲ ਹੀ ਕਈ ਕ੍ਰਿਮੀਨਲ ਐਕਟੀਵਿਟੀ, ਕ੍ਰਿਮੀਨਲ ਲੋਕਾਂ ਨੂੰ ਫੜਨ ਦੇ ਵਿੱਚ ਇੱਕ ਸਹਿਯੋਗ ਕਰਦਾ ਵਾ। ਸੋ ਉਸਦੇ ਲਈ ਇਹ ਸ਼ਬਦਾਵਲੀ ਕੁਝ ਲੋਕਾਂ ਤੇ ਵੀ ਗਲਤ ਅਸਰ ਜ਼ਰੂਰ ਕੁਲਦੀਪ ਸਿੰਘ ਧਾਲੀਵਾਲ ਦਾ ਇੰਪੈਕਟ ਜਿਹੜਾ ਜ਼ਰੂਰ ਗਲਤ ਲੋਕਾਂ ਦੇ ਉੱਪਰ ਪਾਏਗੀ, ਕਿਉਂਕਿ ਉਹ ਵੀ ਇੱਕ ਜ਼ਿੰਮੇਵਾਰ ਇਨਸਾਨ ਹੈ, ਭਾਵੇਂ ਉਹ ਪੁਲਿਸ ਦੀ ਗੱਲ ਕਰੀਏ ਜਾਂ ਕਿਸੇ ਹੋਰ ਅਫਸਰ ਦੀ ਗੱਲ ਕਰੀਏ। ਇੱਕ ਵਿਧਾਇਕ ਦੁਆਰਾ ਇੱਕ ਜ਼ਿੰਮੇਵਾਰ ਇਨਸਾਨ ਪੁਲਿਸ ਇੰਸਪੈਕਟਰ ਨੂੰ ਇਹੋ ਜਿਹੀ ਸ਼ਬਦਾਵਲੀ ਕੁਝ ਹੱਦ ਤੱਕ ਸੋਸ਼ਲ ਮੀਡੀਆ ਤੇ ਵੀ ਲੋਕ ਇਸ ਨੂੰ ਕਮੈਂਟ ਜ਼ਰੂਰ ਕਰਦੇ ਨਜ਼ਰ ਆ ਰਹੇ ਆ ਕਿ ਕੁਝ ਕੁਲਦੀਪ ਸਿੰਘ ਧਾਲੀਵਾਲ
ਅੱਛਾ ਅਮਿਤ, SHO ਨੇ ਇਸ ਤੇ ਕੁਝ ਰਿਐਕਸ਼ਨ ਦਿੱਤਾ ਜਿਸ ਦੇ ਬਾਰੇ ਜ਼ਿਕਰ ਹੋ ਰਿਹਾ ਸੀ?
ਇੰਸਪੈਕਟਰ ਲਈ ਨਹੀਂ ਬੋਲਣੀ ਚਾਹੀਦੀ। ਜੀ ਬਿਲਕੁਲ ਵਿਜੇ, SHO ਦੀ ਇਸ ਮਾਮਲੇ ਦੇ ਵਿੱਚ ਕੋਈ ਵੀ ਰਿਐਕਸ਼ਨ ਹਾਲੇ ਤੱਕ ਨਹੀਂ ਦੇਖਣ ਨੂੰ ਮਿਲਿਆ ਵਾ। ਹਾਲਾਂਕਿ ਉਸ ਦੇ ਨਾਲ ਗੱਲਬਾਤ ਕਰਨ ਦੀ ਵੀ ਮੀਡੀਆ ਦੁਆਰਾ ਕੋਸ਼ਿਸ਼ ਕੀਤੀ ਗਈ, ਲੇਕਿਨ ਉਸਨੇ ਇਸ ਮਾਮਲੇ ਦੇ ਵਿੱਚ ਚੁੱਪੀ ਜ਼ਰੂਰ ਸਾਧੀ ਹੈ, ਕਿਉਂਕਿ ਮਾਮਲਾ ਵਿਧਾਇਕ ਦੇ ਨਾਲ ਜੁੜਿਆ ਹੋਇਆ ਤੇ ਉਸਨੂੰ ਵੀ ਸ਼ਾਇਦ ਇਸ ਚੀਜ਼ ਦਾ ਇਲਮ ਹੈ ਕਿ ਅਗਰ ਉਹ ਕੁਝ ਕਹਿੰਦਾ ਵਾ ਤੇ ਉਸ ਤੇ ਐਕਸ਼ਨ ਜ਼ਰੂਰ ਹੋ ਸਕਦਾ ਵਾ, ਡਿਊਟੀ ਤੇ ਕੁਤਾਹੀ ਵਰਤਣ ਦਾ ਵੀ ਉਹਦੇ ਤੇ ਐਕਸ਼ਨ ਲਿੱਤਾ ਜਾ ਸਕਦਾ। ਇਸ ਲਈ ਹਾਲੇ ਤੱਕ ਉਹ ਇਸ ਮਾਮਲੇ ਦੇ ਵਿੱਚ ਚੁੱਪੀ ਸਾਧਿਆ ਹੋਇਆ ਹੈ। ਵਿਜੇ।
ਠੀਕ ਹੈ, ਧੰਨਵਾਦ ਅਮਿਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਅੰਮ੍ਰਿਤਸਰ ਦੇ ਟ੍ਰੈਫਿਕ ਦਾ ਇਹ ਹਾਲ ਹੈ। ਇਸ ਤਸਵੀਰ ਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤੇ ਅੰਮ੍ਰਿਤਸਰ ਦੇ ਟ੍ਰੈਫਿਕ ਦਾ ਹਾਲ ਹੈ ਕਿ ਕਿਸ ਤਰੀਕੇ ਨਾਲ ਉੱਥੇ ਟ੍ਰੈਫਿਕ ਵਿਵਸਥਾ ਜਿਹੜੀ ਆ ਉਹ ਵਿਗੜੀ ਹੋਈ ਹੈ। ਬਾਜ਼ਾਰ ਦੇ ਵਿੱਚ ਸੜਕ ਤੇ ਲੋਕ ਗੱਡੀਆਂ ਪਾਰਕ ਕਰ ਦਿੰਦੇ ਨੇ, ਟ੍ਰੈਫਿਕ ਮੈਨੇਜ ਨਹੀਂ ਹੋ ਰਿਹਾ, ਦੂਜੇ ਪਾਸੇ ਗੱਡੀਆਂ ਆਉਂਦੀਆਂ ਨੇ, ਜਾਮ ਲੱਗ ਜਾਂਦੇ ਨੇ।
ਟ੍ਰੈਫਿਕ ਕਰਮੀ ਜਿਹੜੇ ਆ ਉਹ ਉੱਥੇ ਨਜ਼ਰ ਨਹੀਂ ਆਏ। Kuldeep Dhaliwal ਨੂੰ ਇਹਨਾਂ ਪਰੇਸ਼ਾਨੀਆਂ ਬਾਰੇ ਪਤਾ ਸੀ ਤਾਂ ਉਹ ਖੁਦ ਉੱਥੇ ਜਾਇਜ਼ਾ ਲੈਣ ਲਈ ਪਹੁੰਚੇ ਸੀ ਔਰ ਜਦੋਂ ਉਹਨਾਂ ਨੇ ਦੇਖਿਆ ਉੱਥੇ ਖੁਦ ਜਾ ਕੇ ਕਿ ਹਾਲ ਬੁਰਾ ਹੈ ਤਾਂ ਉਹ ਖੁਦ Traffic control ਕਰਨ ਲੱਗ ਪਏ। ਜਦੋਂ ਉੱਥੇ ਗੱਡੀਆਂ ਫਸਦੀਆਂ ਨਜ਼ਰ ਆਈਆਂ ਤਾਂ Kuldeep Dhaliwal ਤੈਸ਼ 'ਚ ਆ ਗਏ, ਗੁੱਸੇ 'ਚ ਆ ਗਏ। ਗੁੱਸੇ 'ਚ ਆ ਕੇ ਉਹਨਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। SHO ਨੂੰ ਲੈ ਕੇ ਉਹਨਾਂ ਨੇ ਕਾਫੀ ਇਤਰਾਜ਼ਯੋਗ ਸ਼ਬਦ ਵਰਤੇ, ਇਤਰਾਜ਼ਯੋਗ ਸ਼ਬਦਾਵਲੀ ਵਰਤੀ, ਜਿਹੜੀ ਇੱਕ ਸੱਭਿਅਕ ਸਮਾਜ ਦੇ ਵਿੱਚ ਤੁਸੀਂ ਪਬਲਿਕਲੀ ਔਨ ਕੈਮਰਾ ਐਸੀਆਂ ਚੀਜ਼ਾਂ ਕਦੇ ਵੀ ਨਹੀਂ ਬੋਲ ਸਕਦੇ। ਅਸੀਂ ਜੋ ਤੁਹਾਨੂੰ ਸੁਣਾ ਵੀ ਰਹੇ ਹਾਂ ਗੱਲਬਾਤ, ਉਸ 'ਚ ਵੀ ਸਾਨੂੰ ਬੀਪ ਕਰਨਾ ਪੈਂਦਾ, ਅਸੀਂ ਉਹਨੂੰ ਓਪਨਲੀ ਜੋ ਸ਼ਬਦਾਵਲੀ ਹੈ ਨਹੀਂ ਸੁਣਾ ਸਕਦੇ। ਸੋ ਇੱਕ ਜਦੋਂ ਤੁਸੀਂ ਇੱਕ ਪਬਲਿਕ ਦੇ ਨੁਮਾਇੰਦੇ ਹੁੰਨੇ ਹੋ, ਇੱਕ ਵਿਧਾਇਕ ਹੁੰਨੇ ਹੋ, ਸਰਕਾਰ ਦੇ ਵਿੱਚ ਤੁਸੀਂ ਇੱਕ ਰਿਪਰੈਜ਼ੈਂਟੇਟਿਵ ਹੁੰਨੇ ਹੋ, ਉਦੋਂ ਤੁਹਾਡੇ ਤੇ ਸਵਾਲ ਉੱਠਣੇ ਵੀ ਲਾਜ਼ਮੀ ਹੈ ਜੇ ਤੁਸੀਂ ਪਬਲਿਕਲੀ ਇਸ ਤਰੀਕੇ ਦੀ ਸ਼ਬਦਾਵਲੀ ਵਰਤਦੇ ਹੋ, ਚਾਹੇ ਕਿਸੇ ਵੀ ਅਧਿਕਾਰੀ ਦੇ ਲਈ ਵਰਤੀ ਜਾਵੇ। ਸੋ Kuldeep Dhaliwal ਕੰਮ ਤੇ ਚੰਗਾ ਕਰ ਰਹੇ ਨੇ, ਉਹ ਤੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੈ। ਟ੍ਰੈਫਿਕ ਪੁਲਿਸ ਨੂੰ ਅਗਰ ਡਾਂਟ ਲਗਾਉਣ ਤੱਕ ਰਹਿੰਦਾ, ਸੀਮਿਤ ਰਹਿੰਦਾ, ਤਾਂ ਸ਼ਾਇਦ ਇਸ ਵੀਡੀਓ ਦੀ ਤਾਰੀਫ ਬਹੁਤ ਹੁੰਦੀ, ਪਰ ਆਪਣੀ ਇਤਰਾਜ਼ਯੋਗ ਸ਼ਬਦਾਵਲੀ ਕਰਕੇ ਉਹ ਨੁਕਤਾਚੀਨੀ ਦੇ ਪਾਤਰ ਬਣ ਗਏ।
ਤੁਰ ਕੇ ਪਤਾ ਵੀ ਕਿੱਥੇ ਮਰਿਆ, ਅੱਗੇ ਲਾ ਕੇ।
ਤੇ ਅਗਲੀ ਖਬਰ ਵੱਲ ਵਧਦੇ ਹਾਂ। ਪੰਜਾਬ ਯੂਨੀਵਰਸਿਟੀ ਦਾ ਪ੍ਰਦਰਸ਼ਨ ਖਤਮ ਹੋ ਗਿਆ ਹੈ। ਵਿਦਿਆਰਥੀਆਂ ਦਾ ਜੋ ਪ੍ਰਦਰਸ਼ਨ ਚੱਲ ਰਿਹਾ ਸੀ ਪੀਯੂ ਦੇ ਵਿੱਚ, ਉਹ ਖਤਮ ਹੋ ਗਿਆ। ਵੀਸੀ ਆਫਿਸ ਦੇ ਗੇਟ ਨੂੰ ਖੋਲ ਦਿੱਤਾ ਗਿਆ। 28 ਦਿਨ ਵਿਦਿਆਰਥੀਆਂ ਦਾ ਇਹ ਪ੍ਰਦਰਸ਼ਨ ਚੱਲਿਆ ਹੈ। ਸੈਨੇਟ ਚੋਣਾਂ ਦੇ ਐਲਾਨ ਦੀ ਮੰਗ ਸੀ। ਇਹ ਆਖਿਰ ਇਹ ਪ੍ਰਦਰਸ਼ਨ ਜਿਹੜਾ ਸੀ ਇਹ ਸ਼ੁਰੂ ਹੋਇਆ ਸੀ ਜਦੋਂ ਸੈਨੇਟ ਦੇ ਵਿੱਚ ਬਦਲਾਵ ਕੀਤੇ ਗਏ, ਸੈਨੇਟ ਦੀ ਚੋਣ ਖਤਮ ਕਰ ਦਿੱਤੀ ਗਈ ਸੀ ਕੇਂਦਰ ਦੇ ਇੱਕ ਨੋਟੀਫਿਕੇਸ਼ਨ ਦੇ ਜ਼ਰੀਏ। ਉਸ ਤੋਂ ਇਹ ਵਿਵਾਦ ਸ਼ੁਰੂ ਹੋਇਆ ਸੀ। ਵਿਦਿਆਰਥੀਆਂ ਨੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਸੀ, ਪਰ ਜਦੋਂ ਉਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ ਤਾਂ ਉਸ ਤੋਂ ਬਾਅਦ ਵਿਦਿਆਰਥੀ ਇਸ ਗੱਲ ਤੇ ਅੜੇ ਰਹੇ ਕਿ ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਕੀਤਾ ਜਾਂਦਾ ਉਦੋਂ ਤੱਕ ਉਹ ਧਰਨੇ ਪ੍ਰਦਰਸ਼ਨ ਤੋਂ ਨਹੀਂ ਉੱਠਣਗੇ। ਤੇ ਆਖਿਰਕਾਰ ਵਿਦਿਆਰਥੀਆਂ ਦੇ ਕਈ ਦਿਨਾਂ ਦੇ ਸੰਘਰਸ਼ ਤੋਂ ਬਾਅਦ ਜਿਹੜਾ ਸ਼ਡਿਊਲ ਚੋਣਾਂ ਦਾ ਜਾਰੀ ਕਰਕੇ ਵੀਸੀ ਵੱਲੋਂ ਭੇਜਿਆ ਗਿਆ ਸੀ ਉਪ ਰਾਸ਼ਟਰਪਤੀ ਨੂੰ, ਉਹਨਾਂ ਨੇ ਮਨਜ਼ੂਰੀ ਦੇ ਦਿੱਤੀ। ਤਾਂ ਉਸ ਤੋਂ ਬਾਅਦ ਵਿਦਿਆਰਥੀਆਂ ਨੇ ਢੋਲ ਢਮੱਕਿਆਂ ਤੇ ਜਸ਼ਨ ਮਨਾਏ, ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਆਪਣੀ ਜਿੱਤ ਦੀ ਖੁਸ਼ੀ ਮਨਾਈ ਔਰ ਉਸ ਤੋਂ ਬਾਅਦ ਉਹਨਾਂ ਵੱਲੋਂ ਅੱਜ ਫਾਈਨਲੀ ਇਹ ਪ੍ਰੋਟੈਸਟ ਖਤਮ ਕਰ ਦਿੱਤਾ ਗਿਆ। ਵੀਸੀ ਆਫਿਸ ਦੇ ਗੇਟ ਖੋਲ ਦਿੱਤੇ ਗਏ ਨੇ। ਵੀਸੀ ਕੱਲ ਆਏ ਸੀ ਵਿਦਿਆਰਥੀਆਂ ਦੇ ਕੋਲ ਦੇਰ ਸ਼ਾਮ ਔਰ ਉਹਨਾਂ ਨੇ ਆ ਕੇ ਕਿਹਾ ਸੀ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਨੇ ਔਰ ਉਹਨਾਂ ਨੂੰ ਹੁਣ ਪ੍ਰੋਟੈਸਟ ਖਤਮ ਕਰਕੇ ਪੜ੍ਹਾਈ ਵੱਲ ਧਿਆਨ ਦੇਣਾ ਚਾਹੀਦਾ। ਜਿਸ ਤੋਂ ਬਾਅਦ ਅੱਜ ਵਿਦਿਆਰਥੀਆਂ ਨੇ ਪ੍ਰੋਟੈਸਟ ਖਤਮ ਕਰ ਦਿੱਤਾ, ਵੀਸੀ ਦਫ਼ਤਰ ਦੇ ਗੇਟ ਖੋਲ ਦਿੱਤੇ ਗਏ।
ਪੰਜਾਬ ਯੂਨੀਵਰਸਿਟੀ ਵਿੱਚ ਸੀਨੇਟ ਚੁਣਾਵ ਦੀ ਮੰਗ ਨੂੰ ਲੈ ਕੇ ਪ੍ਰੋਟੈਸਟ ਜਾਰੀ ਸੀਗਾ, ਲੇਕਿਨ ਜਦੋਂ ਮੰਗਾਂ ਮੰਨ ਲਈ ਗਈਆਂ ਤਾਂ ਹੁਣ ਤਸਵੀਰ ਵੀ ਉਹ ਦਿਖਾਣੀ ਜ਼ਰੂਰੀ ਹੁੰਦੀ ਹੈ, ਜਿੱਥੇ 27-28 ਦਿਨਾਂ ਤੋਂ ਪ੍ਰੋਟੈਸਟ ਚੱਲ ਰਿਹਾ ਸੀ, ਲੇਕਿਨ ਅੱਜ ਉਹ ਗੇਟ ਖੁੱਲਿਆ।
Vice chancellor office, Punjab University VC office ਦੇ ਸਾਹਮਣੇ ਗੇਟ ਇਹ ਖੁੱਲਿਆ ਹੈ, ਕਿਉਂਕਿ ਪ੍ਰੋਟੈਸਟ ਜਿਹੜਾ ਖਤਮ ਹੋ ਗਿਆ। ਸਮਾਨ ਇੱਥੇ ਸਮੇਟਿਆ ਜਾ ਰਿਹਾ ਹੈ, ਜਿਹੜੇ ਗੱਦੇ ਪੈਕ ਹੋਣ ਲੱਗੇ ਨੇ, ਸਾਰੇ ਜਿਹੜਾ ਤੰਬੂ ਹੈ, ਟੈਂਟ ਹੈ, ਉਹ ਇੱਥੇ ਉਖਾੜ ਲਿਆ ਗਿਆ, ਕਿਉਂਕਿ ਅੱਜ ਇਹ ਗੇਟ ਤੁਹਾਨੂੰ ਨਜ਼ਰ ਆ ਰਿਹਾ ਖੁੱਲਾ। ਇਸੇ ਗੇਟ ਤੁਹਾਨੂੰ ਬੈਨਰ ਨਜ਼ਰ ਆਏ ਹੋਣੇ, ਇਸੇ ਗੇਟ ਤੁਹਾਨੂੰ ਟੈਂਟ ਨਜ਼ਰ ਆਏ ਹੋਣਾ, ਇੱਥੇ ਬੁਲਾਰੇ ਤੁਹਾਨੂੰ ਆਏ ਹੋਣੇ ਨਜ਼ਰ, ਵੱਖ-ਵੱਖ ਰਾਜਨੀਤਿਕ ਦਲਾਂ ਦੇ ਲੋਕ ਵੀ ਇੱਥੇ ਆਏ ਹੋਣੇ, ਜਥੇਬੰਦੀਆਂ ਦੇ ਲੋਕ ਇੱਥੇ ਤੁਹਾਨੂੰ ਨਜ਼ਰ ਆਏ। ਲੇਕਿਨ ਹੁਣ ਕਿਉਂਕਿ ਜਦੋਂ ਦੇਰ ਸ਼ਾਮ ਪ੍ਰੋਟੈਸਟ ਜਿਹੜਾ ਸੀਗਾ ਉਹ ਤਕਰੀਬਨ ਤਕਰੀਬਨ ਖਤਮ ਮੰਨ ਲਿਆ ਸੀ, ਕਿਉਂਕਿ ਮੰਗ ਜਿਹੜੀ ਸੀਗੀ ਉਹ ਮੰਨ ਲਈ ਸੀ। ਵਾਈਸ ਚਾਂਸਲਰ ਆਫਿਸ ਨੇ ਜਦੋਂ ਲੈਟਰ ਦਿੱਤਾ ਮੋਰਚੇ ਨੂੰ ਆ ਕੇ, ਤਾਂ ਜਸ਼ਨ ਮਨਾਇਆ ਗਿਆ, ਆਤਿਸ਼ਬਾਜ਼ੀ ਵੀ ਹੋਈ ਇਸ ਯੂਨੀਵਰਸਿਟੀ ਵਿੱਚ। ਔਰ ਪੀਯੂ ਅਥਾਰਟੀ ਨਾਲ ਅੱਜ ਵੀ ਜਿਹੜੀ ਮੀਟਿੰਗ ਹੋਈ ਮੋਰਚੇ ਦੀ, ਹੋਰ ਵੀ ਕੁਝ ਡਿਮਾਂਡਾਂ ਸੀਗੀਆਂ, ਉਹ ਵੀ ਅੱਜ ਪੰਜਾਬ ਯੂਨੀਵਰਸਿਟੀ ਨੇ ਮੰਨ ਲਈ ਹੈ। ਤਾਂ ਇਹ ਤਸਵੀਰ ਵੀ ਅੱਜ ਦਿਖਾਣੀ ਜ਼ਰੂਰੀ ਸੀ। ਇਹ ਗੇਟ ਉਹ ਹੈ ਜੋ ਅੱਜ 28 ਦਿਨਾਂ ਬਾਅਦ ਖੁੱਲਿਆ ਹੈ ਔਰ ਇਹ ਪੋਸਟਰ, ਬੈਨਰ, ਇੱਥੇ ਸਾਰੇ ਗੱਦੇ ਦੇਖੋ ਲਾ ਕੇ ਬੁਲਾਰੇ ਬੈਠੇ ਸੀਗੇ ਕਿ ਜਦੋਂ ਵੀ ਤੁਹਾਨੂੰ ਲੱਗਣ ਨਜ਼ਰ ਆਏਗਾ ਕਿ ਇਹ ਸਾਰਾ ਇੱਥੇ ਪ੍ਰੋਟੈਸਟ ਦਾ ਏਰੀਆ, ਮੇਨ ਏਰੀਆ ਇਹ ਸੀਗਾ। ਔਰ ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਹੈ, ਕਿਉਂਕਿ ਵੀਸੀ ਆਫਿਸ ਦੇ ਨਾਲ ਇੱਥੇ ਹੀ ਪ੍ਰੋਟੈਸਟ ਹੁੰਦਾ ਹੈ। ਅਸੀਂ ਉਹ ਵੀ ਦੌਰ ਦੇਖਿਆ ਜਦੋਂ ਹੋਰ ਪ੍ਰੋਟੈਸਟ ਇੱਥੇ ਹੁੰਦੇ ਸੀ, ਅੰਦਰ ਜਾ ਕੇ ਵੀ ਸਟੂਡੈਂਟ ਪ੍ਰੋਟੈਸਟ ਕਰਦੇ ਰਹੇ ਹੈ। ਤਾਂ ਅੱਜ ਤਸਵੀਰ ਉਹ ਦਿਖਾਣੀ ਜ਼ਰੂਰੀ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ, ਇਹ ਜਿਹੜਾ ਤੁਸੀਂ ਰਾਉਂਡ ਅਬਾਊਟ ਦੇਖ ਰਹੇ ਹੋ, ਇਸ ਰਾਉਂਡ ਅਬਾਊਟ ਤੇ ਵੀ ਪੂਰੇ ਧਰਨੇ ਦੇ ਸਟੂਡੈਂਟਸ ਜਿਹੜੇ ਸ਼ਾਮਿਲ ਹੁੰਦੇ ਸੀ, ਉਹ ਵੀ ਇੱਥੇ ਨਜ਼ਰ ਇੱਥੇ ਆਉਂਦੇ ਸੀ ਔਰ ਇੱਥੇ ਬੈਠ ਕੇ ਗੱਪਸ਼ਪ ਵੀ ਕਰਨੀ ਔਰ ਮੋਰਚੇ ਦੀ ਰਣਨੀਤੀ ਬਣਾਉਣੀ। ਲੰਗਰ ਇੱਥੇ ਚੱਲਦਾ ਰਿਹਾ, ਸਵੇਰੇ ਚਾਹ ਦਾ ਲੰਗਰ, ਉਸ ਤੋਂ ਬਾਅਦ ਦੁਪਹਿਰੇ ਪ੍ਰਸ਼ਾਦੇ। ਔਰ ਹਾਲੇ ਵੀ ਦੇਖੋ ਕਿ ਇਹ ਤਸਵੀਰ ਦੇਖੋ ਕਿ ਇੱਥੇ ਬਰਤਨ ਜਿਹਦੇ ਵਿੱਚ ਲੰਗਰ ਵਰਤਾਇਆ ਜਾਂਦਾ ਸੀ ਉਹ ਖੜਿਆ ਹੈ, ਪਾਣੀ ਦਾ ਟੈਂਕਰ ਹੈ। ਤਾਂ ਇੱਕ ਯੂਨੀਵਰਸਿਟੀ ਵੀਸੀ ਆਫਿਸ ਦੇ ਬਾਹਰ ਦਾ ਇਹ ਤਸਵੀਰ ਹੈ ਜਿਹੜੀ ਹਾਲੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲੰਗਰ ਇੱਥੇ ਚੱਲ ਰਿਹਾ ਔਰ ਫਿਲਹਾਲ ਪ੍ਰੋਟੈਸਟ ਕਿਉਂਕਿ ਖਤਮ ਹੋ ਚੁੱਕਿਆ, ਮੰਗਾਂ ਮੰਨ ਲਈ ਗਈਆਂ ਨੇ, ਤਾਂ ਤਸਵੀਰ ਜਿਹੜੀ ਹੈਗੀ ਹੈ ਉਹ ਬਣਦੀ ਦਿਖਾਣੀ ਵੀ ਜ਼ਰੂਰੀ ਹੈ।
ਤੇ ਚੰਡੀਗੜ੍ਹ ਦੇ ਬਹੁਤ ਚਰਚਿਤ ਨੇਹਾ ਅਹਿਲਾਵਤ ਮਰਡਰ ਕੇਸ ਦੇ ਵਿੱਚ ਸਜ਼ਾ ਦਾ ਐਲਾਨ ਹੋ ਗਿਆ ਹੈ। ਮੁਲਜ਼ਮ ਮੋਨੂ ਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਨਾਲ 50,000 ਰੁਪਏ ਜੁਰਮਾਨਾ ਕੀਤਾ ਹੈ। ਕੱਲ ਜ਼ਿਲ੍ਹਾ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੱਤਾ ਸੀ, ਅੱਜ ਸਜ਼ਾ ਸੁਣਾਈ ਜਾਣੀ ਸੀ। 2010 ਦੇ ਵਿੱਚ ਨੇਹਾ ਅਹਿਲਾਵਤ ਦਾ ਮਰਡਰ ਹੋਇਆ ਸੀ। ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਇਸ 21 ਸਾਲਾ ਲੜਕੀ ਦੀ ਲਾਸ਼ ਮਿਲੀ ਸੀ। ਰੇਪ ਤੋਂ ਬਾਅਦ ਬੜੀ ਬੇਰਹਿਮੀ ਨਾਲ ਇਸ ਦਾ ਕਤਲ ਕੀਤਾ ਗਿਆ ਸੀ। ਨੇਹਾ MBA ਦੀ ਵਿਦਿਆਰਥਣ ਸੀ ਤੇ ਉਸ ਦਿਨ ਆਪਣੀ ਇੰਗਲਿਸ਼ ਦੀ ਕਲਾਸ ਲਾਉਣ ਘਰੋਂ ਨਿਕਲੀ ਸੀ, ਪਰ ਜਦੋਂ ਦੇਰ ਰਾਤ ਤੱਕ ਘਰ ਨਹੀਂ ਪਰਤੀ ਤਾਂ ਫਿਰ ਉਸ ਤੋਂ ਬਾਅਦ ਪਰਿਵਾਰ ਨੇ ਭਾਲ ਸ਼ੁਰੂ ਕੀਤੀ, ਪਰ ਨੇਹਾ ਦਾ ਕਿਤੇ ਪਤਾ ਨਹੀਂ ਲੱਗਿਆ ਤੇ ਫਿਰ ਨੇਹਾ ਦੀ ਲਾਸ਼ ਬਰਾਮਦ ਹੋਈ ਸੈਕਟਰ 38 ਦੇ ਕੋਲ।
ਸੋ 14 ਸਾਲ ਬਾਅਦ ਇਸ ਮੁਲਜ਼ਮ ਦਾ ਖੁਲਾਸਾ ਹੋਇਆ। 14 ਸਾਲ ਬਾਅਦ ਪਤਾ ਲੱਗਿਆ ਜਦੋਂ ਇਸ ਮੁਲਜ਼ਮ ਨੂੰ ਇੱਕ ਹੋਰ ਰੇਪ ਤੇ ਮਰਡਰ ਦੇ ਕੇਸ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਉਦੋਂ ਖੁਲਾਸਾ ਹੋਇਆ ਕਿ ਨੇਹਾ ਅਹਿਲਾਵਤ ਦਾ ਮਰਡਰ ਵੀ ਇਸੇ ਮੋਨੂ ਨਾਮ ਦੇ ਵਿਅਕਤੀ ਨੇ ਕੀਤਾ ਸੀ। ਉਸ ਤੋਂ ਬਾਅਦ ਇਸ ਤੇ ਕੇਸ ਚੱਲਿਆ ਤੇ ਹੁਣ ਸਾਲ ਦੇ ਅੰਦਰ ਅੰਦਰ ਇਸ ਕੇਸ ਤੇ ਫੈਸਲਾ ਵੀ ਆ ਗਿਆ। ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਮੋਨੂ ਨੂੰ। ਪਿਛਲੇ ਸਾਲ ਇਸ ਨੂੰ ਡੱਡੂ ਮਾਜਰਾ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ 2024 ਦੇ ਵਿੱਚ ਔਰ ਉਦੋਂ ਇਸ ਤੇ ਕੇਸ ਸ਼ੁਰੂ ਹੋਇਆ ਸੀ ਜਦੋਂ ਪੁਲਿਸ ਨੇ ਇਸ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ। ਜਿਸ ਰੇਪ ਤੇ ਮਰਡਰ ਦੇ ਕੇਸ ਦੇ ਵਿੱਚ ਇੱਕ ਔਰਤ ਦਾ ਰੇਪ ਤੇ ਮਰਡਰ ਹੋਇਆ ਸੀ, ਉਸ ਕੇਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀ ਔਰ ਜਦੋਂ ਪੁਲਿਸ ਨੇ ਇਸ ਨਾਲ ਸਖਤੀ ਕੀਤੀ ਤਾਂ ਫਿਰ ਇਹ ਨੇਹਾ ਅਹਿਲਾਵਤ ਦਾ ਮਰਡਰ ਵੀ ਮੰਨ ਗਿਆ, ਕਿਉਂਕਿ ਉਸ ਵੇਲੇ ਪੁਲਿਸ ਦੇ ਕੋਲ ਫੋਰੈਂਸਿਕ ਐਵੀਡੈਂਸ ਸਨ, ਪਰ ਉਹ ਐਵੀਡੈਂਸ ਅੱਜ ਤੱਕ ਕਿਸੇ ਨਾਲ ਮੈਚ ਨਹੀਂ ਹੋ ਸਕੇ। ਬਹੁਤ ਕੋਸ਼ਿਸ਼ ਕੀਤੀ ਗਈ ਪੁਲਿਸ ਵੱਲੋਂ ਤੇ ਅਖੀਰ ਇਸ ਕੇਸ ਨੂੰ, ਜਿਹੜੀ ਇਹਦੀ ਫਾਈਲ ਸੀ, ਉਸ ਨੂੰ ਅਨਟ੍ਰੇਸਡ ਜਿਹੜੇ ਕੇਸਿਸ ਹੁੰਦੇ ਨੇ ਉਸ ਕੋਨੇ ਦੇ ਵਿੱਚ, ਉਸ ਖਾਨੇ ਦੇ ਵਿੱਚ ਰੱਖ ਦਿੱਤਾ ਗਿਆ। ਪੁਲਿਸ ਇਹ ਮੰਨ ਕੇ ਬੈਠੀ ਸੀ ਕਿ ਸ਼ਾਇਦ ਉਹਨੇ ਇਸ ਕੇਸ ਦਾ ਉਹਨਾਂ ਨੂੰ ਕੋਈ ਲੀਡ ਨਹੀਂ ਮਿਲੇਗੀ ਔਰ ਇਹ ਫਾਈਲ ਐਸੇ ਤਰੀਕੇ ਨਾਲ ਅਨਟ੍ਰੇਸਡ ਹੀ ਰਹਿ ਜਾਣੀ ਹੈ। ਪਰ ਉਸ ਤੋਂ ਬਾਅਦ 2024 ਦੇ ਵਿੱਚ ਮੋਨੂ ਪੁਲਿਸ ਦੇ ਹੱਥ ਆਇਆ ਤਾਂ ਜਿਹੜੇ ਐਵੀਡੈਂਸ ਨੇਹਾ ਮਾਮਲੇ ਦੇ ਵਿੱਚ ਸੀ, ਉਹ ਐਵੀਡੈਂਸ ਇਸ ਕੇਸ ਨਾਲ ਵੀ ਮਿਲਦੇ ਨਜ਼ਰ ਆਏ, ਜਿਹੜੇ ਫੋਰੈਂਸਿਕ ਐਵੀਡੈਂਸ ਸੀ। ਤਾਂ ਉੱਥੋਂ ਪੁਲਿਸ ਨੇ ਸਖਤੀ ਕੀਤੀ ਤਾਂ ਮੋਨੂ ਮੰਨ ਗਿਆ ਕਿ 2010 ਦੇ ਵਿੱਚ ਨੇਹਾ ਦਾ ਮਰਡਰ ਵੀ ਉਸੇ ਨੇ ਕੀਤਾ ਸੀ।
नेहा का जो मोबाइल है उसका पत्थर मार के उसको मारा था उसको?
नहीं सर, मैंने कुछ नहीं करा सर।
नेहा को पहले से जानते थे?
पुलिस वाले सर अपना आप घुमाते रहे जहाँ पर मुझको, मैं अपना आप जाता रहा उनके साथ। बाकी सर मैं यहीं पे रहता था, काम करता हूँ सर।
तो आप इतने साल से फरार थे, कहाँ पे थे?
मैं अपना आप जाके थाने में पेश हुआ, मैं कोई फरार नहीं हुआ सर। मैं अपने पैरों चलते हुए खुद अपनी सिस्टर के साथ खुद गया हूँ सर थाने के अंदर।
तो नेहा के साथ क्यों गलत काम किया? कुछ लड़ाई झगड़ा हुआ था आपस में, बहस हुई थी उसके साथ?
नहीं नहीं सर, कुछ नहीं हुआ सर जी। थोड़े मैं पुराने केसों की वजह से लेके मुझे पुलिस वालों ने सर वो किया सर कि आप तो ये नहीं किया सर।
तो इल्जाम ये है कि घर के पास ही तुमने नेहा को रोका था, उसकी एक्टिवा को रोका था।
घर के पास ही मैंने कुछ नहीं रोका सर, ना मैं जानता सर। हमारे
हिमाचल में भी केस है, हिमाचल को लेकर भी केस बताया जा रहा है कि
ना आपके पास आधार कार्ड है, ना बैंक अकाउंट है, ना फोन रखते हो।
ना फोन रखते हो।
सब कुछ रखते सर।
8-10 सालों से आप फरार भी चल रहे थे।
नहीं सर।
ठीक है।
ਜਿਹੜੀ ਪਰਿਵਾਰਿਕ ਦਾ ਇੱਕ ਮੈਂਬਰ, ਪਰਿਵਾਰ ਦਾ ਇੱਕ ਮੈਂਬਰ ਚਲਾ ਗਿਆ, ਹੁਣ ਕਿਸ ਤਰ੍ਹਾਂ ਦੇ ਸਰਕਮਸਟੈਂਸਿਸ ਰਹੇ, ਕਿਸ ਤਰ੍ਹਾਂ ਦੇ ਹਾਲਾਤ ਰਹੇ, ਕਿਸ ਤਰ੍ਹਾਂ ਦੀ ਚੀਜ਼ਾਂ ਰਹੀਆਂ, ਕਿਉਂਕਿ ਬੜੀ ਬੇਰਹਿਮੀ ਦੇ ਨਾਲ ਉਹਦਾ ਮਰਡਰ ਕੀਤਾ ਗਿਆ ਸੀਗਾ। ਉਹਨਾਂ ਦੀ ਮਾਤਾ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ, क्योंकि पहले भी हमने बात की थी आपसे, आपके घर आए थे, लेकिन 2 मिनट, हम माता जी से पहले भी हमने बात की थी। माता जी, क्या देखते हैं, आज फैसले से संतुष्ट हैं?
भैया संतुष्ट है, फांसी मिल जाती और संतुष्ट थे। उम्र कैद है, अंदर तो सड़ेगा, बाहर नहीं आएगा। अब हर रोज मरेगा।
बिल्कुल, और वो
हम तड़फे हैं, वो भी तड़फेगा।
बिल्कुल, क्योंकि माता जी एक दुख है, 15 साल बीत गए और बड़ी इंटेलिजेंट लड़की थी, हमने लगातार पूरा उस कवरेज किया, उसकी डिग्रियां देखी और स्टूडेंट थी, एमबीए की, एमबीबीएस कर रही थी।
स्टूडेंट थे,
तो हालांकि बुलाया नहीं जा सकता, लेकिन जो इसने कर्म किए हैं ये साफ तौर पे अभी भी मना करता नजर आ रहा है। हमने बातचीत की थी कि मुझे पुलिस ने फंसाया है।
मना नहीं किया। कुछ भी कहेगा, क्रिमिनल कहेगा मैंने किया है क्या? बोलता है कोई चोर चोरी करके चोर बनता है क्या?
बिल्कुल।
ਤੇ ਅੱਗੇ ਵਧਦੇ ਹਾਂ, ਰੋਡਵੇਜ ਦੇ ਕੱਚੇ ਕਾਮੇ ਪੰਜਾਬ ਦੇ ਵਿੱਚ ਹੜਤਾਲ ਤੇ ਚਲੇ ਗਏ ਨੇ। ਕਈ ਥਾਈਂ ਜ਼ੋਰਦਾਰ ਪ੍ਰਦਰਸ਼ਨ ਹੋਏ ਨੇ। ਪਟਿਆਲਾ, ਅੰਮ੍ਰਿਤਸਰ ਦੇ ਵਿੱਚ ਪ੍ਰਦਰਸ਼ਨਕਾਰੀ ਪੁਲਿਸ ਦੇ ਨਾਲ ਉਲਝੇ ਨੇ। ਸੰਗਰੂਰ ਬੱਸ ਸਟੈਂਡ ਤੇ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਹੈ। ਸੰਗਰੂਰ ਦੇ ਵਿੱਚ ਤਾਂ ਇੱਕ ਪ੍ਰਦਰਸ਼ਨਕਾਰੀ ਨੇ ਖੁਦ ਨੂੰ ਅੱਗ ਤੱਕ ਲਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਮੌਕੇ ਤੇ ਪੁਲਿਸ ਕਰਮੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ। ਪੁਲਿਸ ਨੇ ਪ੍ਰਦਰਸ਼ਨਕਾਰੀ ਹਿਰਾਸਤ ਦੇ ਵਿੱਚ ਲੈ ਲਏ। ਦਰਅਸਲ ਮੁਲਾਜ਼ਮਾਂ ਵੱਲੋਂ ਜਗ੍ਹਾ ਜਗ੍ਹਾ ਪੈਟਰੋਲ ਦੀਆਂ ਬੋਤਲਾਂ ਲੈ ਕੇ ਪ੍ਰਦਰਸ਼ਨ ਕੀਤੇ ਗਏ ਸੀ। ਯੂਨੀਅਨ ਦੇ ਆਗੂਆਂ ਦੀ ਗ੍ਰਿਫਤਾਰੀ ਦੇ ਖਿਲਾਫ ਇਹ ਪ੍ਰਦਰਸ਼ਨ ਹੋ ਰਹੇ ਸੀ। ਕਿਲੋਮੀਟਰ ਸਕੀਮ ਟੈਂਡਰ ਦਾ ਵਿਰੋਧ ਰੋਡਵੇਜ ਦੇ ਕੱਚੇ ਕਰਮਚਾਰੀ ਕਰ ਰਹੇ ਨੇ ਔਰ ਇਸੇ ਵਿਰੋਧ ਦੇ ਚੱਲਦੇ ਉਹਨਾਂ ਨੇ ਪੰਜਾਬ ਭਰ 'ਚ ਪ੍ਰਦਰਸ਼ਨ ਕਰਨਾ ਸੀ। ਉਸ ਤੋਂ ਪਹਿਲਾਂ ਹੀ ਦੇਰ ਰਾਤ ਰੋਡਵੇਜ ਯੂਨੀਅਨ ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਜਿਸ ਤੋਂ ਬਾਅਦ ਰੋਡਵੇਜ ਕਰਮਚਾਰੀ ਹੜਤਾਲ ਤੇ ਚਲੇ ਗਏ। ਤਾਂ ਵੱਖ-ਵੱਖ ਥਾਵਾਂ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਸੰਗਰੂਰ, ਪਟਿਆਲਾ, ਰੋਪੜ, ਸਮਾਣਾ, ਲੁਧਿਆਣਾ, ਬਠਿੰਡਾ, ਮਾਨਸਾ, ਬਰਨਾਲਾ, ਹੋਰ ਵੀ ਕਈ ਥਾਵਾਂ ਤੇ ਰੋਡਵੇਜ ਦੇ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨ ਕੀਤੇ ਗਏ ਨੇ। ਸੋ ਪੰਜਾਬ ਰੋਡਵੇਜ ਦੇ ਕੱਚੇ ਕਾਮਿਆਂ ਵੱਲੋਂ ਇਸ ਗੱਲ ਦਾ ਰੋਸ ਜਤਾਇਆ ਗਿਆ ਕਿ ਉਹਨਾਂ ਦੇ ਯੂਨੀਅਨ ਦੇ ਆਗੂਆਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪੰਜਾਬ ਭਰ 'ਚ ਚੱਕਾ ਜਾਮ ਕੀਤਾ ਗਿਆ ਔਰ ਕਈ ਥਾਵਾਂ ਤੇ ਇਹ ਪ੍ਰਦਰਸ਼ਨ ਬਹੁਤ ਜ਼ਿਆਦਾ ਤਿੱਖੇ ਹੋ ਗਏ। ਇੱਕ ਜਗ੍ਹਾ ਤੇ ਇੱਕ ਮੁਲਾਜ਼ਮ ਨੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਪੁਲਿਸ ਕਰਮੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ। ਪੁਲਿਸ ਕਰਮੀ ਉਸ ਦੀ ਚਪੇਟ ਦੇ ਵਿੱਚ ਆ ਗਿਆ। ਸੋ ਇਹ ਵੱਖ-ਵੱਖ ਥਾਵਾਂ ਦੀਆਂ ਤਸਵੀਰਾਂ ਨੇ ਜਿੱਥੇ ਰੋਡਵੇਜ਼ ਦੇ ਮੁਲਾਜ਼ਮਾਂ ਵੱਲੋਂ ਇਹ ਪ੍ਰਦਰਸ਼ਨ ਕੀਤੇ ਗਏ ਨੇ।
ਤੇ ਮੁਲਾਜ਼ਮਾਂ ਦੇ ਪ੍ਰਦਰਸ਼ਨ ਤੇ ਹਰਪਾਲ ਚੀਮਾ ਦਾ ਬਿਆਨ ਆਇਆ। ਉਹਨਾਂ ਕਿਹਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਤੇ ਸਰਕਾਰ ਵਿਚਾਰ ਕਰ ਰਹੀ ਹੈ, ਸਮੇਂ-ਸਮੇਂ ਤੇ ਯੂਨੀਅਨ ਦੇ ਨਾਲ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ। ਉਹਨਾਂ ਕਿਹਾ ਕਿ ਪ੍ਰਦਰਸ਼ਨਕਾਰੀਆਂ ਨੂੰ ਪ੍ਰਦਰਸ਼ਨ ਕਰਨ ਦਾ ਹੱਕ ਹੈ, ਪਰ ਕਾਨੂੰਨ ਹੱਥ 'ਚ ਲੈਣ ਦਾ ਕਿਸੇ ਨੂੰ ਹੱਕ ਨਹੀਂ, ਕਾਨੂੰਨ ਹੱਥ 'ਚ ਲੈਣਾ ਗਲਤ ਹੈ। ਉਹਨਾਂ ਕਿਹਾ ਕਿ ਬੈਠ ਕੇ ਗੱਲਬਾਤ ਕਰਨ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ। ਪ੍ਰਦਰਸ਼ਨਕਾਰੀ, ਉਹਨਾਂ ਕਿਹਾ ਕਿ ਉਹ ਆਪਣੀ ਜਾਨ ਵੀ ਖਤਰੇ 'ਚ ਪਾ ਰਹੇ ਨੇ ਤੇ ਹੋਰ ਲੋਕਾਂ ਦੀ ਜਾਨ ਵੀ ਖਤਰੇ 'ਚ ਪਾ ਰਹੇ ਨੇ। ਮੁਲਾਜ਼ਮਾਂ ਨੂੰ ਸਰਕਾਰ ਨੇ ਸਮਾਂ ਦਿੱਤਾ ਹੈ, ਉਸ ਸਮੇਂ ਤੱਕ ਉਹਨਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਹੈ।
कि उन सभी की मांगों के ऊपर सरकार ऑलरेडी विचार कर रही है। उनको डिफरेंट टाइम हम मीटिंग भी देते हैं, आते भी हैं, पर लेकिन उनको कानून को अपने हाथ में नहीं लेना चाहिए ना। जो कि मुलाजिम में बैठ के बात करे तो बात करके ही मसला हल हो सकता है। उसको ये नहीं कि लॉ एंड ऑर्डर की पोजीशन को खराब करें और दूसरे लोगों की जान को खतरे में डालें, अपनी जान भी खतरे में डालें और दूसरे लोगों की जान को खतरे में डालें। तो हम तो उनकी सब मुश्किलें, मेरे तो मंत भाई पिछले थोड़े दिन पहले मेरे से मिलके गए हैं, तो मैंने उनको उनकी कमेटी बनाई हुई है, डिपार्टमेंट की कमेटी बनी हुई है। उस पर डिपार्टमेंट में ऐसा नहीं होता कि 24 घंटे में कोई मामला हल होता है। उनको टाइम दिया गया कि भाई इतने समय में ये हल हो जाएगा, तो उनको वेट करनी चाहिए, उनको संयम रखना चाहिए।
ਦੇਖੋ, ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ, ਉਹਨਾਂ ਨੇ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਹਲੀ ਨਾ ਕਰੋ। ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ। ਪਹਿਲਾਂ ਤਾਂ ਕੱਚਿਆਂ ਵਾਲੇ ਸੀਗੇ, ਅਸੀਂ ਪੱਕਿਆਂ ਵਾਲੇ ਹਾਂ, ਅਸੀਂ ਪੱਕੇ ਕਰ ਰਹੇ ਹਾਂ, ਉਹਨਾਂ ਦਾ ਵੀ ਕਰ ਰਹੇ ਹਾਂ ਸਾਰਾ ਕੁਝ। ਉਹਨਾਂ ਦੀਆਂ ਤਨਖਾਹਾਂ ਵਧਾਈਆਂ ਵੀ ਆ, ਹੋਰ ਵੀ ਕਰਾਂਗੇ, ਐ ਨਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ, ਕਿਸੇ ਨੇ ਵਿਆਹ ਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਆਮ ਬੰਦੇ ਬੱਸਾਂ ਤੇ ਡਿਪੈਂਡੈਂਟ ਆ। ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ। ਸੋ ਮੈਂ ਸੋਚਿਆ ਵੀ ਈ ਰਿਕਸ਼ਾ ਦੇ ਦਈਏ, ਬੱਚੇ ਦੀ ਪੜ੍ਹਾਈ ਦੇ ਵਿੱਚ ਵਿਘਨ ਨਹੀਂ ਆਉਣਾ ਚਾਹੀਦਾ।